ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
M H R group of school ਦੇ ਵੱਲੋਂ ਬਠਿੰਡਾ ਦੇ ਪ੍ਰਤਾਪ ਨਗਰ ਦੇ ਵਿੱਚ ਖੋਲ੍ਹਿਆ ਗਿਆ ਪਲੇਵੇ ਸਕੂਲ, ਹੋਵੇਗਾ ਪੂਰੀ ਤਰ੍ਹਾਂ ਏਅਰ ਕੰਡੀਸ਼ਨਰ। ਸ਼ਹਿਰੀ ਵਿਧਾਇਕ ਵੱਲੋਂ ਕੀਤਾ ਗਿਆ ਉਦਘਾਟਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਐਮ ਐਚ ਆਰ ਸਕੂਲ ਦੇ ਨਵੇਂ ਸਕੂਲ ਦੀਆਂ, ਜਿਸ ਨੂੰ ਕਿ ਅੱਜ ਸ਼ਹਿਰੀ ਵਿਧਾਇਕ ਦੇ ਵੱਲੋਂ ਲੋਕਾਂ ਦੀ ਸੇਵਾ ਦੇ ਵਿੱਚ ਸਮਰਪਿਤ ਕੀਤਾ ਗਿਆ। ਇਸ ਦੇ ਨਾਲ ਹੀ ਅੱਜ ਸਕੂਲ ਦੇ ਵਿੱਚ ਇੱਕ ਰੰਗਾਰੰਗ ਸਮਾਗਮ ਵੀ ਕਰਵਾਇਆ ਗਿਆ, ਜਿਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਵੱਲੋਂ ਆਪਣੀ ਕਲਾ ਦੇ ਜੌਹਰ ਦਿਖਾਏ ਗਏ ਅਤੇ ਇਸ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਮੁੱਖ ਮਹਿਮਾਨਾਂ ਦੇ ਵੱਲੋਂ ਇਨਾਮ ਵੀ ਵੰਡੇ ਗਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਬੱਚਿਆਂ ਵੱਲੋਂ ਰੰਗਾਰੰਗ ਕਲਾਕ੍ਰਿਤੀਆਂ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਮੌਕੇ ਤੇ ਪਹੁੰਚੇ ਐਮ ਐਚ ਆਰ ਗਰੁੱਪ ਦੇ ਚੇਅਰਮੈਨ ਨੇ ਦੱਸਿਆ ਕਿ ਉਹਨਾਂ ਦਾ ਮਕਸਦ ਇਸ ਇਲਾਕੇ ਦੇ ਬੱਚਿਆਂ ਨੂੰ ਸਿੱਖਿਆ ਉਪਲਬਧ ਕਰਵਾਉਣਾ ਹੈ, ਜਿਸ ਤਹਿਤ ਇਹ ਸਕੂਲ ਖੋਲ੍ਹਿਆ ਗਿਆ ਹੈ ਅਤੇ ਇਹ ਪੂਰੀ ਤਰ੍ਹਾਂ ਏਅਰ ਕੰਡੀਸ਼ਨ ਸਕੂਲ ਹੋਵੇਗਾ ਅਤੇ ਛੋਟੇ ਬੱਚਿਆਂ ਦੇ ਲਈ ਪਲੇਵੇ, ਗੇਮਾਂ ਆਦਿ ਵੀ ਹੋਣਗੀਆਂ। ਇਸ ਦੇ ਨਾਲ ਹੀ ਸ਼ਹਿਰੀ ਵਿਧਾਇਕ ਨੇ ਵੀ ਐਮ ਐਚ ਆਰ ਗਰੁੱਪ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਇਹ ਸਕੂਲ ਖੁੱਲ੍ਹਣ ਦੇ ਨਾਲ ਜਿੱਥੇ ਬੱਚਿਆਂ ਦੇ ਵਿੱਚ ਸਿੱਖਿਆ ਦਾ ਮਿਆਰ ਉੱਪਰ ਆਵੇਗਾ, ਉੱਥੇ ਹੀ ਲਾਈਨੋਂ ਪਾਰ ਇਲਾਕੇ ਦੇ ਵਿੱਚ ਇਹ ਪਲੇਵੇ ਸਕੂਲ ਹੋਵੇਗਾ, ਜਿਸ ਦੇ ਵਿੱਚ ਬੱਚੇ ਵੱਧ ਚੜ੍ਹ ਕੇ ਭਾਗ ਲੈਣਗੇ। ਸੁਣਦੇ ਹਾਂ ਗੱਲਬਾਤ ਤੇ ਦੇਖਦੇ ਹਾਂ ਇਹ ਝਲਕੀਆਂ।
ਅੱਜ ਐਮ ਐਚ ਆਰ ਪਬਲਿਕ ਸਕੂਲ ਦੀ ਸੈਲੀਬ੍ਰੇਸ਼ਨ ਹੈ।
जिन लोगों ने बहुत सपोर्ट किया है, मैं उनके नाम अनाउंस करना चाह रहा हूं और मैं चाहूंगा कि तालियों के साथ आप सब हम हमारे साथ मिलकर उनका धन्यवाद करें।
ਬੱਚਿਆਂ ਦੇ ਜਿਹੜੀ ਪਰਫਾਰਮੈਂਸ ਹੈ ਇੱਥੇ ਬਹੁਤ ਵਧੀਆ ਹੈ ਔਰ ਖਾਸ ਤੌਰ ਦੇ ਉੱਤੇ ਜਿਹੜੀ ਸਕੂਲ ਨੂੰ ਬਣਾਉਣ ਔਰ ਅੱਗੇ ਵਧਾਉਣ ਦੀ ਸੋਚ ਹੈ, ਉਹ ਬਹੁਤ ਹੀ ਪ੍ਰੋਗਰੈਸਿਵ ਹੈ।
श्यामलाल जी, जिन्होंने संस्था को दो लाख रुपए दिए हैं, तो एक बार जोरदार तालियां श्यामलाल जी के लिए।
ਇਹ ਪਹਿਲਾ ਪਹਿਲਾ ਸਕੂਲ ਹੈ ਇੱਧਰ ਜਿਹੜਾ ਇਹ ਏ ਸੀ ਹੋਏਗਾ ਔਰ ਬੱਚਿਆਂ ਦਾ ਸਟਾਫ ਵਧੀਆ ਹੋਊਗਾ।
स्कूल के पैट्रन चौधरी प्रताप सिंह जी, कृष्णा कॉन्टिनेंटल से, इन्होंने संस्था को एक लाख रुपया डोनेट किया है, तो एक बार जोरदार तालियां हो जाए।
ਇਸ ਇਲਾਕੇ ਦੇ ਲੋਕਾਂ ਨੂੰ ਹੋਰ ਸਹੂਲਤਾਂ ਮਿਲਣਗੀਆਂ ਤਾਂ ਕਿ ਬੱਚੇ ਇੱਥੇ ਚੰਗੀ ਤਰ੍ਹਾਂ ਪੜ੍ਹ ਸਕਣ। ਮੈਂ ਕਿਉਂਕਿ ਇਸ ਸਕੂਲ ਦਾ ਖੁਦ ਵਿਦਿਆਰਥੀ ਰਿਹਾ ਐਮ ਐਚ ਆਰ ਸੰਸਥਾ ਦਾ, ਮੈਨੂੰ ਇਸ ਕਰਕੇ ਵੀ ਖੁਸ਼ੀ ਹੋਈ ਹੈ ਕਿ ਜਿਨ੍ਹਾਂ ਨੇ ਇਸ ਸੰਸਥਾ ਨੂੰ ਅੱਗੇ ਵਧਾਇਆ ਉਹ ਵਧਾਈ ਦੇ ਪਾਤਰ ਹੈ।
दर्शन जी वी आर सी दिल्ली से एक लाख रुपया संस्था को डोनेट किया है। श्री विनोद सिंगला जी डाई गोल्ड से, इन्होंने इक्कीस हजार रुपया हमारी संस्था को डोनेट किया है, इसके लिए बहुत बहुत धन्यवाद।
ਪਰਮਾਤਮਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਪੜ੍ਹੇ ਹੋਏ ਬੱਚੇ ਅੱਗੇ ਵਧਣ। ਔਰ ਮੈਂ ਨਾਲ ਸੁਨੇਹਾ ਦੇਣਾ ਚਾਹੁੰਦਾ ਜਿਹੜੇ ਇੱਥੇ ਬੱਚਿਆਂ ਦੇ ਮਾਂ ਪਿਓ ਆਏ ਹੈ ਕਿ ਆਪਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ, ਉਹਨਾਂ ਨੂੰ ਮੋਰਲ ਸਿੱਖਿਆ ਦੇਣ ਤਾਂ ਕਿ ਬੱਚੇ ਚੰਗੇ ਸ਼ਹਿਰੀ ਵੀ ਬਣ ਸਕਣ।
ये वाइस प्रेसिडेंट हैं हमारे स्कूल के। जेपी सिंघल जी एजुकेशनिस्ट हैं एमएचआर ग्रुप ऑफ स्कूल के, ग्यारह हजार रुपया स्कूल को डोनेट किया है, इनके लिए भी जोरदार तालियां हो जाए।
ਅਤੇ ਇਸ ਦੇ ਲਈ ਜ਼ਰੂਰੀ ਹੈ ਬੱਚਿਆਂ ਨੂੰ ਖੇਲਾਂ ਵੱਲ ਪ੍ਰੇਰਿਤ ਕਰਨ ਤਾਂ ਕਿ ਬੱਚੇ ਖੇਲਾਂ ਦੇ ਵਿੱਚ ਵੀ ਅੱਗੇ ਵਧ ਸਕਣ।
मीनाक्षी सिंगला जी छप्पन हजार रुपया स्कूल को डोनेट किया, ग्यारह हजार रुपये स्कूल को डोनेट किया है।
ਪਹਿਲਾ ਹੀ ਸਾਲ ਹੈ ਬੇਟੇ।
ये स्कूल का हमारा पहला ही साल है बेटे, ये पहला ही हमारी एनुअल फंक्शन है और इसकी आज ओपनिंग भी हमने इनसे जगरूप गिल से करवाई है।
सतीश कुमार जी डाई गोल्ड से दस हजार रुपये स्कूल को डोनेट किया है। संजीव जी तनिष्क से दस हजार रुपये स्कूल को डोनेट किया है।
तो बस ये स्कूल हमने अंडर प्रिविलेज बच्चों के लिए तैयार किया है, फुली एयर कंडीशनड है और उम्मीद करता हूँ भी ये स्कूल दिन दुगनी रात चौगुनी तरक्की करे और हम जो जिस पर्पज़ के लिए हमने ये स्कूल खोला है उन गरीब बच्चों को हम पूरी एजुकेशन दे सकें और कोशिश करेंगे भी इनके लिए हम तैयार हैं।
रमन जी तनिष्क से दस हजार रुपये स्कूल को डोनेट किया है। रूपचंद जी दस हजार रुपये भट्टी रोड से उन्होंने भी स्कूल को डोनेट किया। तो एक बार जोरदार तालियां इन सभी डोनेटर्स के लिए। तो हमारी स्केटिंग की आइटम बहुत शानदार आइटम, बेहतरीन आइटम रेडी है। मैं आपको इस आइटम को शुरू होने से।